ਜੀ ਹਾਂ, ਇਸ ਤੋਂ ਵੀ ਵੱਡੀ ਖਬਰ ਇਸ ਵੇਲੇ ਆ ਰਹੀ ਹੈ ਕਿ ਹੁਣ ਖਹਿਰਾ ਦੇ ਨਾਲ ਨਾਲ ਭਗਵੰਤ ਮਾਨ ਦੀ ਵੀ ਪੰਜਾਬ ਪ੍ਰਧਾਨ ਦੇ, ਆਪ ਦੇ ਪੰਜਾਬ ਪ੍ਰਧਾਨ ਦੇ ਅਹੁਦੇ ਤੋਂ ਛੁੱਟੀ ਕੀਤੀ ਜਾ ਸਕਦੀ ਹੈ। ਕਿਸੇ ਦਲਿਤ ਚਿਹਰੇ ਨੂੰ ਪੰਜਾਬ ਵਿੱਚ ਆਪ ਸੌਂਪ ਸਕਦੀ ਹੈ ਕਮਾਨ। ਇਹ ਹੈ ਇਸ ਵੇਲੇ ਦੀ ਵੱਡੀ ਖਬਰ। ਹਾਲਾਂਕਿ ਪਹਿਲਾਂ ਹੀ ਪਾਰਟੀ ਦੇ ਪ੍ਰਧਾਨਗੀ ਅਹੁਦੇ ਤੋਂ ਭਗਵੰਤ ਮਾਨ ਅਸਤੀਫਾ ਦੇ ਚੁੱਕੇ ਨੇ। ਆਲਾ ਕਮਾਨ ਨੇ ਅਜੇ ਤੱਕ ਹਾਲਾਂਕਿ ਉਸ ਦਾ ਅਸਤੀਫਾ ਮਨਜ਼ੂਰ ਨਹੀਂ ਕੀਤਾ ਹੈ। ਤੁਹਾਨੂੰ ਯਾਦ ਹੋਏਗਾ ਕਿ ਜਦੋਂ ਕੇਜਰੀਵਾਲ ਨੇ ਅਕਾਲੀ ਆਗੂ ਬਿਕਰਮ ਮਜੀਠੀਆ ਤੋਂ ਮਾਫੀ ਮੰਗੀ ਸੀ, ਮੁਆਫੀਨਾਮੇ ਤੋਂ ਬਾਅਦ ਨਾਰਾਜ਼ ਹੋ ਗਏ ਸਨ ਮਾਨ ਅਤੇ ਅਸਤੀਫਾ ਦੇ ਦਿੱਤਾ ਸੀ, ਪਰ ਅਸਤੀਫਾ ਅਜੇ ਤੱਕ ਮਨਜ਼ੂਰ ਨਹੀਂ ਹੋਇਆ। ਪਰ ਹੁਣ ਲੱਗਦਾ ਹੈ ਇਸ ਤਰੀਕੇ ਦੀਆਂ ਖਬਰਾਂ ਆ ਰਹੀਆਂ ਨੇ ਕਿ ਭਗਵੰਤ ਮਾਨ ਦਾ ਅਸਤੀਫਾ ਮਨਜ਼ੂਰ ਹੋ ਸਕਦਾ ਹੈ। ਭਗਵੰਤ ਮਾਨ ਦੀ ਛੁੱਟੀ ਕੀਤੀ ਜਾ ਸਕਦੀ ਹੈ ਅਤੇ ਕਿਸੇ ਦਲਿਤ ਚਿਹਰੇ ਨੂੰ ਕਮਾਨ ਸੌਂਪੀ ਜਾ ਸਕਦੀ ਹੈ। ਇਹ ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ। ਹਰਪ੍ਰੀਤ ਸਿੰਘ ਬੰਦੇਸ਼ਾ ਮੇਰੇ ਸਹਿਯੋਗੀ ਮੇਰੇ ਨਾਲ ਨੇ, ਉਹਨਾਂ ਕੋਲ ਚੱਲਦੇ ਹਾਂ। ਹਰਪ੍ਰੀਤ, 2019 ਨੂੰ ਲੈ ਕੇ, ਕਿਉਂਕਿ ਇਸ ਤੋਂ ਪਹਿਲਾਂ ਵੀ ਪੰਜਾਬ ਵਿੱਚ ਦਲਿਤ ਸੀ, ਅਚਾਨਕ ਕਿਉਂ ਪਾਰਟੀ ਨੂੰ ਯਾਦ ਆ ਗਿਆ ਕਿ ਪੰਜਾਬ 'ਚ ਉਹ ਦਲਿਤ ਤਾਂ ਬਹੁਤ ਸਾਰੇ ਹੈ, ਹੁਣ ਤਾਂ ਵਿਰੋਧੀ ਧਿਰ ਦਾ ਆਗੂ ਵੀ ਦਲਿਤ ਹੋਣਾ ਚਾਹੀਦਾ ਹੈ, ਪ੍ਰਧਾਨ ਵੀ ਦਲਿਤ ਹੋਣਾ ਚਾਹੀਦਾ ਹੈ, ਇੰਨੀ ਹਮਦਰਦੀ ਕਿੱਥੋਂ ਜਾਗ ਪਈ ਅਚਾਨਕ?
ਬਿਲਕੁਲ ਨਰਿੰਦਰ, ਜਿਸ ਤਰੀਕੇ ਦੇ ਨਾਲ ਖਬਰ ਨਿਕਲ ਕੇ ਆ ਰਹੀ ਹੈ ਕਿ ਹੁਣ ਆਮ ਆਦਮੀ ਪਾਰਟੀ ਪੰਜਾਬ 'ਚ ਪ੍ਰਧਾਨਗੀ ਵਾਸਤੇ ਵੀ ਇੱਕ ਦਲਿਤ ਚਿਹਰੇ ਨੂੰ ਲਿਆ ਸਕਦੀ ਹੈ, ਤੇ ਕੀ ਇਹ ਮੰਨਿਆ ਜਾਏ ਕਿ ਜੋ ਅਸਤੀਫਾ ਭਗਵੰਤ ਮਾਨ ਨੇ ਅਰਵਿੰਦ ਕੇਜਰੀਵਾਲ ਦੀ ਮਾਫੀ ਤੋਂ ਬਾਅਦ ਦਿੱਤਾ ਸੀ, ਕਿ ਉਹਨੂੰ ਐਕਸੈਪਟ ਕੀਤਾ ਜਾ ਰਿਹਾ ਹੈ, ਕਿ ਪੂਰੇ ਸਟਰਕਚਰ ਨੂੰ ਬਦਲਣ ਦੀ ਤਿਆਰੀ ਹੈ? ਜਿਸ ਤਰੀਕੇ ਨਾਲ ਥੋੜੀ ਦੇਰ ਪਹਿਲਾਂ ਅਸੀਂ ਡਾਕਟਰ ਗਾਂਧੀ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਹੁਣ ਪਾਰਟੀ ਪੂਰੀ ਤਰੀਕੇ ਨਾਲ ਸਪਲਿਟ ਕਰੇਗੀ, ਪੂਰੀ ਪਾਰਟੀ ਤੀਲਾ ਤੀਲਾ ਹੋਏਗੀ, ਅਸੀਂ ਲੋਕਾਂ ਨੂੰ ਕਵਾਂਗੇ ਕਿ ਲੋਕੀ ਸਾਡੇ ਨਾਲ ਜੁੜਨ। ਤੇ ਕਿਤੇ ਨਾ ਕਿਤੇ ਜਿਹੜੀ ਮੌਕੇ ਦੀ ਸਿਆਸਤ ਹੈ ਉਹਦੇ ਤੇ ਧਰਮਵੀਰ ਗਾਂਧੀ ਵੀ ਇਹ ਕਹਿਣੋਂ ਨਹੀਂ ਚੁੱਕੇ ਕਿ ਅਸੀਂ ਲੋਕਾਂ ਨੂੰ ਅਪੀਲ ਕਰਾਂਗੇ ਕਿ ਲੋਕੀ ਸਾਡੇ ਨਾਲ ਆਉਣ। ਲੇਕਿਨ ਸਭ ਤੋਂ ਵੱਡੀ ਚੀਜ਼ ਇਹ ਵੇ ਕਿ ਜਿਸ ਤਰੀਕੇ ਦੇ ਨਾਲ ਪਾਰਟੀ ਆਪਣੇ ਸਟਰਕਚਰ ਨੂੰ ਬਦਲਣ ਦੀ ਕੋਸ਼ਿਸ਼ ਕਰ ਰਹੀ, ਤੇ ਸ਼ਾਇਦ ਹੁਣ ਕੋਸ਼ਿਸ਼ ਇਹ ਵੇ ਕਿ ਜਿਹੜਾ ਇੱਕ ਵੱਡਾ ਵੋਟ ਬੈਂਕ, ਲਗਭਗ 34% ਜਿਹੜੇ ਦਲਿਤ ਨੇ ਪੰਜਾਬ ਦੇ ਵਿੱਚ, ਉਹਨਾਂ ਨੂੰ ਸਾਧਣ ਦੀ ਤਿਆਰੀ 'ਚ ਹੈ ਕਿ ਜਿਸ ਤਰੀਕੇ ਨਾਲ LOP ਲਗਾਇਆ ਜਾਂਦਾ ਹੈ ਇੱਕ ਦਲਿਤ ਚਿਹਰੇ ਨੂੰ, ਤੇ ਇੰਨੀ ਆਨਨ ਫਾਨਨ, ਇੰਨੀ ਛੇਤੀ ਨਾਲ ਹਾਲਾਂਕਿ ਹਾਈ ਕਮਾਂਡ ਇਹ ਫੈਸਲਾ ਲੈਂਦੀ ਹੈ ਕਿ ਕੰਨੋਂ ਕੰਨ ਕਿਸੇ ਨੂੰ ਖਬਰ ਨਹੀਂ ਹੁੰਦੀ। ਜਿਸ ਵੇਲੇ ਇਹ ਫੈਸਲਾ ਲਿਆ ਗਿਆ, ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਕਿ ਮੈਂ ਆਪ ਉਸ ਵੇਲੇ ਦਿੱਲੀ ਦੇ ਪੰਜਾਬ ਭਵਨ ਸੀ। ਹਰਪਾਲ ਚੀਮਾ ਨਿਕਲਦੇ ਨੇ ਤੇ ਉਹਨਾਂ ਨੂੰ ਬੁਲਾਇਆ ਜਾਂਦਾ ਤੇ ਉਹਨਾਂ ਨੂੰ ਫੋਨ ਤੇ ਦੱਸਿਆ ਜਾਂਦਾ ਹੈ, ਉਹਨਾਂ ਨੂੰ ਉਸ ਟਵੀਟ ਤੋਂ ਜਾਣਕਾਰੀ ਮਿਲਦੀ ਹੈ ਕਿ ਉਹਨਾਂ ਨੂੰ LOP ਲਗਾ ਦਿੱਤਾ ਗਿਆ। ਜਦੋਂ ਮੈਂ ਉਹਨਾਂ ਨੂੰ ਆਪ ਫੋਨ ਕੀਤਾ ਤਾਂ ਉਹਨਾਂ ਨੇ ਕਿਹਾ ਕਿ ਮੈਂ ਜੇ ਕਨਫਰਮ ਕਰ ਰਿਹਾ ਤਾਂ ਮੈਂ ਤੁਹਾਡੇ ਨਾਲ ਫਿਰ ਗੱਲ ਕਰਦਾ। ਤਾਂ ਉਸ ਤੋਂ ਬਾਅਦ ਜਦੋਂ ਅਸੀਂ ਪੰਜਾਬ ਭਵਨ ਪਹੁੰਚੇ, ਉਹਨਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਅਸੀਂ ਪੂਰੀ ਪਾਰਟੀ ਨੂੰ ਇਕਜੁੱਟ ਕਰਾਂਗੇ, ਅਸੀਂ ਸੁਖਪਾਲ ਖਹਿਰਾ ਦੇ ਨੇਤਰਤਵ 'ਚ ਕੰਮ ਕਰਾਂਗੇ, ਅਸੀਂ ਉਹਨਾਂ ਦੀ ਸਲਾਹ ਨਾਲ ਕੰਮ ਕਰਾਂਗੇ। ਲੇਕਿਨ ਜਿਸ ਤਰੀਕੇ ਦਾ ਟਵੀਟ ਸੁਖਪਾਲ ਖਹਿਰਾ ਨੇ ਕੀਤਾ ਕਿ ਇਹੋ ਜਿਹੀਆਂ 100 ਪੋਸਟਾਂ ਉਹ ਪੰਜਾਬ ਤੋਂ ਵਾਰਦੇ ਨੇ, ਉਹਦੇ ਨਾਲ ਸ਼ਾਇਦ ਨਰਿੰਦਰ ਇਹ ਲੱਗਦਾ ਨਹੀਂ ਕਿ ਉਹ ਜਿਹੜੀ ਲੜਾਈ ਹੈ ਉਹ ਇੱਥੇ ਖਤਮ ਹੋਏਗੀ। ਇਹ ਲੱਗਦਾ ਨਹੀਂ ਕਿ ਇਹ ਜਿਹੜੀ ਬਗਾਵਤ ਹੈ, ਇਹ ਜੋ ਆਪਸੀ ਇੱਕ ਜਿਹੜੀ ਫੁੱਟ ਸੀ, ਉਹ ਇੱਥੇ ਖਤਮ ਹੋਏਗੀ। ਦੂਸਰੀ ਚੀਜ਼ ਡਾਕਟਰ ਗਾਂਧੀ ਨੇ ਜਿਹੜੀ ਇੱਕ ਅਹਿਮ ਕੀਤੀ ਕਿ ਪੰਜਾਬ ਦੇ ਵਿੱਚ ਜਾਂ ਪੂਰੇ ਦੇਸ਼ ਦੇ ਵਿੱਚ ਆਮ ਆਦਮੀ ਪਾਰਟੀ ਦਾ ਜਿਹੜਾ ਇੱਕ ਡਿਜ਼ਾਈਨ ਹੈ ਕੰਮ ਕਰਨ ਦਾ ਜਾਂ ਮੋਡਸ ਆਫ ਆਪਰੈਂਡੀ ਹੈ, ਉਹ ਹੈਗੀ ਹੈ ਯੂਜ਼, ਥਰੋ ਐਂਡ ਡਿਸਟਰੋਏ।
ਹਰਪ੍ਰੀਤ, ਅਗਰ ਹਰਪ੍ਰੀਤ ਹਰਪ੍ਰੀਤ, ਅਗਰ ਇਸ ਨੂੰ ਇਹ ਕਿਹਾ ਜਾਵੇ ਕਿ ਜਿਹੜੀਆਂ ਉਮੀਦਾਂ ਸ਼ਾਇਦ ਪੰਜਾਬ ਦੇ ਲੋਕਾਂ ਨੂੰ ਸੀ, ਜਿਨ੍ਹਾਂ ਨੇ ਵਿਧਾਇਕ ਦਿੱਤੇ, ਮੈਂਬਰ ਪਾਰਲੀਮੈਂਟ ਦਿੱਤੇ, ਉਹਨਾਂ ਤੇ ਖਰਾ ਨਹੀਂ ਉਤਰ ਰਹੀ, ਪਾਰਟੀ ਨੂੰ ਸਮਝ ਆ ਗਿਆ ਕਿ ਹੁਣ ਜਿਹੜਾ ਦਾਅ ਹੈ ਉਹ ਸਿਰਫ ਦਲਿਤ ਵੋਟ ਬੈਂਕ ਹੀ ਇੱਕ ਸਹਾਰਾ ਬਚਦਾ ਹੈ, ਅਗਰ ਉਸ ਨੂੰ ਆਪਣੇ ਘੇਰੇ ਵਿੱਚ ਲੈ ਲਿਆ ਜਾਏ ਤਾਂ ਹੀ 2019 ਦੀਆਂ ਚੋਣਾਂ ਵਿੱਚ ਕੁਝ ਹੋ ਸਕਦਾ।
ਕਿ ਪਹਿਲਾਂ ਇਸਤੇਮਾਲ ਕਰੋ ਫਿਰ ਖਤਮ।
ਅਦਰਵਾਈਜ਼ ਮੁੱਦਿਆਂ ਦੇ ਨਾਮ ਤੇ, ਕੰਮ ਦੇ ਨਾਮ ਤੇ ਆਮ ਆਦਮੀ ਪਾਰਟੀ ਕੋਲ, ਸੁਖਪਾਲ ਖਹਿਰਾ ਕੋਲ, ਭਗਵੰਤ ਮਾਨ ਕੋਲ, ਚੀਮਾ ਕੋਲ ਜਾਂ ਕੇਜਰੀਵਾਲ ਸਿਸੋਦੀਆ ਕੋਲ ਵਿਖਾਉਣ ਨੂੰ ਕੁਝ ਨਹੀਂ। ਲੱਗਦਾ ਕਿ ਇਹ ਸੋਚ ਹੈ ਇਸ ਦੇ ਪਿੱਛੇ?
ਬਿਲਕੁਲ ਨਰਿੰਦਰ, ਇਸ ਚੀਜ਼ ਨੂੰ ਨਕਾਰਿਆ ਨਹੀਂ ਜਾ ਸਕਦਾ। ਜਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਅਜੇ ਤੱਕ ਕੰਮ ਕਰਦੀ ਪਈ ਸੀ, ਆਮ ਆਦਮੀ ਪਾਰਟੀ ਦਾ ਜੋ ਸਟਰਕਚਰ ਹੈ, ਆਮ ਆਦਮੀ ਪਾਰਟੀ ਦੇ ਜੇ ਵਿਧਾਇਕਾਂ ਦੀ ਗੱਲ ਕੀਤੀ ਜਾਏ ਤੇ ਜਿਸ ਤਰੀਕੇ ਨਾਲ ਖਾਮੋਸ਼ ਰਹਿੰਦੇ ਨੇ ਅਕਸਰ, ਜੇਕਰ ਅਸੀਂ ਦੇਖੀਏ ਤੇ ਕੁਝ ਚਿਹਰੇ ਨੇ ਜੋ ਬੋਲਦੇ ਨੇ, ਬਾਕੀ ਅਕਸਰ ਚੁੱਪ ਰਹਿੰਦੇ। ਹੁਣੀ ਥੋੜ੍ਹੀ ਦੇਰ ਪਹਿਲਾਂ ਹੀ ਜਦੋਂ ਆਮ ਆਦਮੀ ਪਾਰਟੀ ਦੇ ਕੁਝ ਵਿਧਾਇਕ ਪੰਜਾਬ ਭਵਨ ਮੌਜੂਦ ਸਨ, ਜਦੋਂ ਅਸੀਂ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹ ਵੀ ਕੰਨੀ ਕੱਟਦੇ ਹੋਏ ਨਜ਼ਰ ਆਏ। ਤੇ ਇਸ ਗੱਲ 'ਚ ਕੋਈ ਇਤਰਾਜ਼ ਨਹੀਂ ਕਿ ਮੁੱਦਾ ਕੋਈ ਨਹੀਂ, ਸਿਰਫ ਇੱਕ ਜੇਕਰ ਮੁੱਦਾ ਸੀ ਜਾਂ ਜੋ ਕੋਈ ਸ਼ਖਸ ਬੋਲਦਾ ਸੀ ਉਹ ਸੀ ਸੁਖਪਾਲ ਖਹਿਰਾ। ਸੁਖਪਾਲ ਖਹਿਰਾ ਨੇ ਅਸਤੀਫੇ ਤੋਂ ਬਾਅਦ ਪਾਰਟੀ ਤੋੜਨ ਦੀ ਗੱਲ ਕੀਤੀ। ਉਹਨਾਂ ਨੂੰ ਉਸੇ ਦੌਰਾਨ, ਜੇਕਰ ਅਸੀਂ ਉਸ ਦੌਰਾਨ ਵੀ ਇਹ ਗੱਲ ਕਹੀ ਸੀ ਕਿ ਸੁਖਪਾਲ ਖਹਿਰਾ ਨੂੰ ਹਟਾਇਆ ਜਾ ਸਕਦਾ। ਮੈਨੂੰ ਬੜੀ ਚੰਗੀ ਤਰੀਕੇ ਨਾਲ ਯਾਦ ਹੈ ਕਿ ਜਦੋਂ HS ਫੂਲਕਾ ਨੂੰ LOP ਲਗਾਇਆ ਗਿਆ ਸੀ ਤਾਂ ਅਰਵਿੰਦ ਕੇਜਰੀਵਾਲ ਦੇ ਘਰੋਂ ਬਹੁਤ ਨਾਰਾਜ਼ਗੀ 'ਚ ਨਿਕਲੇ ਸਨ ਸੁਖਪਾਲ ਖਹਿਰਾ, ਲੇਕਿਨ ਉਸ ਤੋਂ ਬਾਅਦ ਤਸਵੀਰ ਬਦਲਦੀ ਹੈ, ਸੁਖਪਾਲ ਖਹਿਰਾ ਨੂੰ ਲਿਆਂਦਾ ਜਾਂਦਾ ਹੈ। ਸੁਖਪਾਲ ਖਹਿਰਾ ਹੁਣ ਜਾਂਦੇ ਨੇ, ਹੁਣ ਹਰਪਾਲ ਸਿੰਘ ਚੀਮਾ ਆਉਂਦੇ ਨੇ। ਤੇ ਕੀ ਇਹ ਮੰਨਿਆ ਜਾਏ ਕਿ ਜਿਹੜੇ ਦਲਿਤ ਵੋਟ ਬੈਂਕ ਨੂੰ 2019 'ਚ ਸਾਧਣ ਦੀ ਕੋਸ਼ਿਸ਼ ਕੀਤੀ ਗਈ ਹੈ, ਜੋ 2019 'ਚ ਟਾਰਗੇਟ ਲੈ ਕੇ ਚੱਲ ਰਹੀ ਹੈ ਪਾਰਟੀ, ਕੀ ਉਸ ਨੂੰ ਅਚੀਵ ਕਰ ਪਾਏਗੀ? ਕਿਉਂਕਿ ਮੁੱਦਿਆਂ ਦੀ ਕਮੀ ਹੈ ਪਾਰਟੀ ਦੇ ਵਿੱਚ। ਸਭ ਤੋਂ ਅਹਿਮ ਚੀਜ਼ ਪਾਰਟੀ ਦਾ ਕਾਡਰ ਜਿਹੜਾ ਖਤਮ ਹੋਇਆ ਪਾਰਟੀ। ਇਸ ਤੋਂ ਪਹਿਲਾਂ ਜੇ ਗੁਰਦਾਸਪੁਰ ਦੀ ਗੱਲ ਕਰੀਏ ਤਾਂ ਜਿਸ ਤਰੀਕੇ ਦੇ ਹਾਲਾਤ ਪਾਰਟੀ ਨੂੰ ਹੋਏ ਸਭ ਜਾਣਦੇ ਹਾਂ। ਸ਼ਾਹਕੋਟ ਹੋਇਆ, ਨੋਟਾ ਨੂੰ ਵੋਟ ਜ਼ਿਆਦਾ ਪਏ, ਪਾਰਟੀ ਨੂੰ ਘੱਟ ਪਏ।
ਜੀ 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 ਹਰਪ੍ਰੀਤ।
ਆਮ ਆਦਮੀ ਪਾਰਟੀ ਲਗਾਤਾਰ ਆਪਣਾ ਜਨਾਧਾਰ ਖਿਸਕ ਰਿਹਾ ਹੈ ਤੇ ਹੁਣ ਸ਼ਾਇਦ ਉਸ ਜਨਾਧਾਰ ਨੂੰ ਬਚਾਉਣ ਵਾਸਤੇ ਇਕਲੌਤੀ ਚੀਜ਼ ਬਚਦੀ ਕਿ ਦਲਿਤ ਕਾਰਡ ਖੇਡਿਆ ਜਾਏ। ਉਹ ਦੇਖਣਾ ਹੋਏਗਾ ਕਿ ਦਲਿਤ ਕਾਰਡ ਜਿਹੜਾ ਪਾਰਟੀ ਖੇਡ ਰਹੀ ਹੈ ਉਹ ਕਿੰਨਾ ਕਾਮਯਾਬ ਹੁੰਦਾ ਹੈ।
ਬਿਲਕੁਲ ਬਿਲਕੁਲ, ਬਹੁਤ ਧੰਨਵਾਦ। ਦਲਿਤ ਕਾਰਡ ਖੇਡ ਰਹੀ ਹੈ, ਇਹ ਉਹੀ ਪਾਰਟੀ ਹੈ, ਤੁਹਾਨੂੰ ਦੱਸ ਦਈਏ ਕਿ ਇਹ ਦਾਅਵਾ ਕਰਦੀ ਸੀ ਕਿ ਅਸੀਂ ਕਿਸੇ ਵੋਟ ਬੈਂਕ ਦੀ ਪੋਲਿਟਿਕਸ ਕਦੇ ਨਹੀਂ ਕਰਦੇ, ਕਿਸੇ ਦਲਿਤ ਨੂੰ ਜਾਂ ਕਿ ਕਿਸੇ ਜਾਤ ਪਾਤ ਵਾਲੇ ਵੋਟ ਬੈਂਕ 'ਚ ਬਿਲਕੁਲ ਨਹੀਂ ਫਸਦੇ, ਤੇ ਇਹ ਪਾਰਟੀ ਹੁਣ ਆਪ ਹੀ ਕਹਿ ਰਹੀ ਹੈ ਕਿ ਅਸੀਂ ਦਲਿਤਾਂ ਨੂੰ ਸਨਮਾਨ ਦੇਣ ਲਈ ਇਸ ਤਰੀਕੇ ਦਾ ਫੈਸਲਾ ਕੀਤਾ। ਵੈਸੇ ਤੁਹਾਨੂੰ ਦੱਸ ਦਈਏ ਕਿ ਸੁਖਪਾਲ ਖਹਿਰਾ ਦੀ ਵਿਰੋਧੀ ਧਿਰ ਦੇ ਆਗੂ ਤੋਂ ਜਿਹੜੀ ਛੁੱਟੀ ਹੋਈ ਹੈ ਅਹੁਦੇ ਤੋਂ, ਉਹ ਟਵੀਟ ਦੇ ਰਾਹੀਂ ਮਨੀਸ਼ ਸਿਸੋਦੀਆ ਨੇ ਜਾਣਕਾਰੀ ਦਿੱਤੀ ਹੈ। ਦਲਿਤ ਆਗੂ ਹਰਪਾਲ ਸਿੰਘ ਚੀਮਾ ਨੂੰ ਨਵਾਂ ਉਹ ਵਿਰੋਧੀ ਧਿਰ ਦਾ ਆਗੂ ਬਣਾਇਆ ਗਿਆ, ਛੁੱਟੀ ਕੀਤੀ ਗਈ ਹੈ ਔਰ ਚੀਮਾ ਨੂੰ ਇਹ ਜਿਹੜਾ ਅਹੁਦਾ ਹੈ ਇਹ ਸੌਂਪਿਆ ਗਿਆ ਹੈ। ਹਰਪਾਲ ਚੀਮਾ ਨੇ ਸੰਗਰੂਰ ਦੇ ਦਿੜਬਾ ਤੋਂ ਵਿਧਾਇਕ ਨੇ। ਮਨੀਸ਼ ਸਿਸੋਦੀਆ ਨੇ ਟਵੀਟ ਕਰਕੇ ਇਸ ਦੀ ਜਾਣਕਾਰੀ ਦਿੱਤੀ ਔਰ ਕਿਹਾ ਕਿ ਸ਼ਾਇਦ ਜਿਸ ਤਰੀਕੇ ਨਾਲ ਖਬਰਾਂ ਆਈਆਂ ਉਸ ਤੋਂ ਲੱਗਦਾ ਇੰਜ ਹੈ ਕਿ ਸ਼ਾਇਦ ਚੀਮਾ ਨੂੰ ਵੀ ਇਸ ਗੱਲ ਦੀ ਜਾਣਕਾਰੀ ਨਹੀਂ ਸੀ ਔਰ ਖਹਿਰਾ ਨੂੰ ਵੀ ਇਸ ਗੱਲ ਦੀ ਜਾਣਕਾਰੀ ਨਹੀਂ ਸੀ। ਖਹਿਰਾ ਅੱਜ ਸਵੇਰ ਤੱਕ ਦੌਰੇ ਕਰ ਰਹੇ ਸਨ, ਜਗ੍ਹਾ ਜਗ੍ਹਾ ਤੇ ਅੱਡ ਅੱਡ ਮੁੱਦਿਆਂ ਤੇ ਬਿਆਨ ਦੇ ਰਹੇ ਸਨ, ਪਰ ਅਚਾਨਕ ਇਹ ਚੀਜ਼ਾਂ ਜਿਹੜੀਆਂ ਨੇ ਉਹ ਸਾਹਮਣੇ ਆਉਂਦੀਆਂ ਨੇ।